ਸੋ ਛਣਕਾਟੇ ਦਾ ਅਸੀਂ ਜ਼ਿਕਰ ਕਰ ਰਹੇ ਸੀਗੇ ਕਿ ਅ, ਬਾਲਮੁਕੰਦ ਜੀ ਦੇ ਨਾਲ ਗੱਲਬਾਤ ਕਰ ਰਹੇ ਸੀਗੇ। ਹੀ ਸੈਡ ਕਿ ਅ, ਹੋ ਸਕਦਾ ਹੈ ਕਿ ਅਸੀਂ ਛਣਕਾਟਾ ਪਾਰਟ ਟੂ ਵੀ ਲੈ ਕੇ ਆਈਏ, ਇੰਡਸਟਰੀ ਦੇ ਬਹੁਤ ਸਾਰੇ ਲੋਕ ਅਗਰ ਸਾਡੇ ਨਾਲ ਜੁੜਨ, ਪੁਖਰਾਜ ਅਗਰ ਸਟੈਪ ਲਵੇ ਤੇ A I the creation ਦੇ ਨਾਲ ਅਸੀਂ ਭੱਲਾ ਜੀ ਨੂੰ ਦੁਬਾਰਾ ਤੋਂ ਜੋ ਹੈ ਲਾਈਵਲੀ ਫੀਲ ਕਰ ਸਕਦੇ ਹਾਂ। ਸੋ ਪੁਖਰਾਜ, ਤੁਹਾਡਾ ਇਸ ਤੇ ਕੀ ਕਹਿਣਾ ਹੈ?
ਨਹੀਂ, ਬਹੁਤ ਇੱਕ ਦਿਨ ਪਹਿਲਾਂ ਵੀ ਗੱਲ ਚੱਲ ਰਹੀ ਸੀ, ਡੈਫੀਨੇਟਲੀ ਉਹ ਟਰਾਈ ਕਰਾਂਗੇ, ਬਟ ਜੇ ਹੁਣ ਟਰਾਈ ਉਹਨੂੰ ਲੈ ਕੇ ਆਵਾਂਗੇ ਤਾਂ ਉਹ ਮਤਲਬ ਕੋਈ ਹਲਕੀ ਗੱਲ ਨਹੀਂ ਹੋਣੀ ਚਾਹੀਦੀ ਨਾ। ਸੋ ਉਹਨੂੰ ਬਣਾਉਣ ਲਈ, ਉਹਨੂੰ ਤਿਆਰ ਕਰਨ ਲਈ ਟਾਈਮ ਚਾਹੀਦਾ ਅਤੇ ਪਲੈਟਫਾਰਮ ਵੀ ਵੱਡਾ ਚਾਹੀਦਾ। ਸੋ ਇਹੋ ਜਿਹੀਆਂ, ਸੋ ਓਬਵੀਅਸਲੀ ਹਜੇ ਤੱਕ ਗੱਲਾਂ ਹੀ ਨੇ ਜਸਟ, ਹੈ ਨਾ, ਬਟ ਡੈਫੀਨੇਟਲੀ ਇੱਦਾਂ ਨਹੀਂ ਹੈਗਾ ਵੀ ਕਰਾਂਗੇ ਨਹੀਂ, ਕਰਾਂਗੇ ਡੈਫੀਨੇਟਲੀ, ਪਰ ਉਹਨੂੰ ਓਨਾ ਕਮਾਲ ਦਾ ਦਿਖਾਉਣ ਲਈ ਜਿੱਦਾਂ ਉਹ ਪਹਿਲਾਂ ਸੀਗਾ, ਅਤੇ ਹੁਣ ਐਕਸਪੈਕਟੇਸ਼ਨ ਉਹਦੇ ਤੋਂ ਡਬਲ ਟ੍ਰਿਪਲ ਹੋਣੀ ਹੈ, ਹੈ ਨਾ। ਸੋ ਕਿਉਂਕਿ ਉਦੋਂ ਕੁਛ ਹੋਰ ਫੀਲ ਹੁੰਦਾ ਸੀਗਾ, ਹੈ ਨਾ, ਤਾਂ ਚੇਂਜ ਹੋਏ ਟਾਈਮ ਦੇ ਨਾਲ ਤੁਹਾਨੂੰ ਉਹ ਚੀਜ਼ਾਂ ਵੀ ਚੇਂਜ ਕਰਨੀਆਂ ਪੈਂਦੀਆਂ ਨੇ। ਹਰੇਕ ਚੀਜ਼ ਤੁਹਾਨੂੰ ਫੀਲ ਤੋਂ ਲੈ ਕੇ ਹਰੇਕ ਚੀਜ਼ ਤੋਂ, ਭਾਵੇਂ ਉਹ ਟੈਕਨੀਕਲ ਆਸਪੈਕਟ ਹੋਵੇ, ਕ੍ਰੀਏਟੀਵਿਟੀ ਵਾਲੇ ਹੋ ਜਾਣ, ਕੁਛ ਵੀ ਹੋ ਜਾਏ, ਸੋ ਉਹ ਚੀਜ਼ਾਂ ਚੇਂਜ ਕਰਨੀਆਂ ਪੈਂਦੀਆਂ ਨੇ ਤੁਹਾਨੂੰ। ਸੋ ਪੱਕਾ ਟਰਾਈ ਮਾਈ ਲੈਵਲ ਬੈਸਟ ਜੀ, ਅਤੇ ਡੈਫੀਨੇਟਲੀ ਪਰਮਾਤਮਾ ਨੇ ਚਾਹਿਆ ਤਾਂ ਡੈਫੀਨੇਟਲੀ ਅਸੀਂ ਆਵਾਂਗੇ ਛਣਕਾਟਾ।
Very true, very.